ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, panjab ਫੋਰਕਾਸਟ ਵਿੱਚ ਸਵਾਗਤ ਕਰਦੇ ਹਾਂ। ਸਭ ਤੋਂ ਫਿਰ ਤੋਂ ਪਰਮਾਤਮਾ ਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ ਇਹ ਜੋ ਕਿ pollution ਹੈ, ਜੋ ਕਿ ਧੂੰਆਂ ਫਿਰ ਤੋਂ ਹੋਣਾ ਸ਼ੁਰੂ ਹੋ ਚੁੱਕਿਆ। ਇਸ ਨਾਲ ਹੁਣ ਲੋਕਾਂ ਵਿੱਚ ਸਾਹ ਦੀ ਬਿਮਾਰੀਆਂ ਵੱਧ ਗਈਆਂ ਨੇ ਅਤੇ ਲੋਕਾਂ ਨੂੰ ਹੁਣ ਜੋ ਕਿ ਕਈਆਂ ਨੂੰ ਨਮੂਨੀਆ, ਕਈਆਂ ਨੂੰ ਕੁਝ ਹੋਰ ਬਿਮਾਰੀਆਂ ਹੋ ਸ਼ੁਰੂ ਹੋ ਗਈਆਂ ਲੱਗਣੀਆਂ। ਸੋ ਇਹਨਾਂ ਚੀਜ਼ਾਂ ਵੱਲ ਹਮੇਸ਼ਾ ਧਿਆਨ ਦਿਓ। ਜੇਕਰ ਤੁਸੀਂ ਘਰ ਵਿੱਚ ਅੱਗ ਲਗਾਉਣੀ ਹੈ ਤਾਂ ਤੁਸੀਂ ਆਪ ਮਾਸਕ ਲਗਾ ਕੇ ਅੱਗ ਲਗਾਓ, ਜਿਸ ਨਾਲ ਜੋ ਉਸਦਾ ਧੂੰਆਂ ਹੈ ਉਹ ਤੁਹਾਡੇ ਅੰਦਰ ਨਾ ਜਾਵੇ, ਤਾਂ ਕਿ ਤੁਹਾਡੇ ਅੰਦਰ ਜੋ ਵੀ ਫੇਫੜੇ ਨੇ, ਜਿਸਨੂੰ ਅਸੀਂ ਲੰਗਸ ਕਹਿੰਦੇ ਹਾਂ, ਉਹ ਜੋ ਕਿ ਸੁੰਗੜ ਨਾ ਜਾਣ, ਮਤਲਬ ਕਿ ਉਹ ਇਕੱਠੇ ਨਾ ਹੋ ਜਾਣ। ਜੇਕਰ ਉਹ ਖਰਾਬ ਹੋ ਗਏ ਤਾਂ ਸਾਡੇ ਅੰਦਰ ਜੋ ਕਿ ਸਾਹ ਦੀਆਂ ਬਿਮਾਰੀਆਂ ਨੇ, ਸਾਹ ਦੀ ਪ੍ਰੋਬਲਮਸ ਬਹੁਤ ਵੱਧ ਜਾਣਗੀਆਂ ਅਤੇ ਸਾਨੂੰ ਕਿਸੇ ਵੀ ਸਮੇਂ ਜੋ ਕਿ ਹਾਰਟ ਅਟੈਕ ਵੀ ਆ ਸਕਦਾ ਹੈ। ਅਤੇ ਇਹਨਾਂ ਚੀਜ਼ਾਂ ਵੱਲ ਖਾਸ ਧਿਆਨ ਦੇਵੋ। ਬਾਕੀ ਹਮੇਸ਼ਾ ਤੁਸੀਂ ਜੋ ਕਿ ਸਮੇਂ ਸਮੇਂ 'ਤੇ ਜੋ ਕਿ ਤੁਸੀਂ ਦੌੜਨ ਵੀ ਜਾਇਆ ਕਰੋ, ਸਵੇਰੇ ਸਵੇਰੇ ਭੱਜਣ ਜਾਇਆ ਕਰੋ, ਤਾਂ ਕਿ ਜੋ ਅੰਦਰ ਦੀ ਬਿਮਾਰੀਆਂ ਨੇ ਬਾਹਰ ਨਿਕਲ ਆਉਣ। ਇਹਨਾਂ ਵੱਲ ਜੋ ਕਿ ਖਾਸ ਧਿਆਨ ਦੇਵੋ ਸਰੀਰ ਵੱਲ, ਜੋ ਕਿ ਸਰੀਰ ਜਿੰਨਾ ਅਸੀਂ ਸਹੀ ਰੱਖਾਂਗੇ, ਉਨਾ ਸਰੀਰ ਸਾਡੇ ਤੋਂ ਕੰਮ ਉਨਾ ਜ਼ਿਆਦਾ ਲਵੇਗਾ। ਅਤੇ ਹਮੇਸ਼ਾ ਸਰੀਰ ਵਿੱਚ ਚੁਸਤੀ ਬਣਿਆ ਰੱਖਿਆ ਕਰੋ, ਕਦੇ ਵੀ ਇਸ ਨੂੰ ਸੁਸਤ ਨਾ ਰਹਿਣ ਦਿਆ ਕਰੋ। ਉਸ ਨਾਲ ਜਿਹੜੀਆਂ ਬਿਮਾਰੀਆਂ ਹੋਰ ਜ਼ਿਆਦਾ ਵੱਧ ਜਾਂਦੀਆਂ ਨੇ। ਜੇਕਰ ਤੁਸੀਂ ਸੁਸਤ ਰੱਖੋਗੇ ਤਾਂ ਤੁਹਾਨੂੰ ਜੋ ਕਿ ਅੰਦਰ ਕੁਝ ਵੀ ਜੋ ਕਿ ਹਾਨੀਕਾਰਕ ਪਦਾਰਥ ਪੈਦਾ ਹੋ ਸਕਦਾ ਹੈ, ਜੋ ਕਿ ਤੁਹਾਡੀ ਜੋ ਕਿ ਬਿਮਾਰੀ ਨੂੰ ਵੀ ਤਾਕਤ ਦੇ ਸਕਦਾ। ਸੋ pollution ਜੋ ਕਿ ਨੂੰ ਘਟਾਓ, ਇਹ ਜੋ ਕਿ ਪਹਿਲਾਂ ਹਾਨੀ ਬਿਮਾਰੀਆਂ ਦਾ ਕਾਰਨ ਬਣਦਾ। ਧੰਨਵਾਦ।